ਦੋਸਤੋ, ਪਿਛਲੇ ਦਿਨਾਂ ਤੋਂ ਅਸੀਂ ਐਕਸਟੋਰਸ਼ਨ ਸੰਬੰਧੀ ਖਾਸ ਤੌਰ ਤੇ ਜੋ ਕੁਛ ਇੱਥੇ ਸਾਡੇ ਨੇੜੇ ਤੇੜੇ ਵਾਪਰ ਰਿਹਾ, ਗੱਲਾਂ ਬਾਤਾਂ ਕਰ ਰਹੇ ਹਾਂ। ਗੱਲ ਇੱਥੇ ਤੱਕ ਵੱਧ ਤੁਰੀ ਆ, ਪਿਛਲੇ ਦਿਨਾਂ ਦੇ ਵਿੱਚ ਇਹ ਵੀ ਖਬਰ ਆਈ ਕਿ ਜਿਹੜੇ ਵਕੀਲਾਂ ਨੂੰ ਵੀ ਹੁਣ ਇਹ ਐਕਸਟੋਰਸ਼ਨ ਜਾਂ ਧਮਕੀਆਂ ਜਾਂ ਉਹ ਚੀਜ਼ਾਂ ਮਿਲ ਰਹੀਆਂ ਨੇ। ਸਟੀਵ ਕੂਨਰ ਸਾਡੇ ਨਾਲ ਨੇ, ਉੱਘੇ ਵਕੀਲ ਨੇ ਤੇ ਉਹਦੇ ਨਾਲ ਨਾਲ ਹੀ ਇਹ MLA ਨੇ ਰਿਚਮੰਡ ਕੁਈਨਸਬਰੋ ਤੋਂ। ਕੂਨਰ ਸਾਹਿਬ, ਸਾਨੂੰ ਦੱਸਿਓ ਕਿ ਇਹ ਵਕੀਲਾਂ ਨੂੰ ਧਮਕੀਆਂ ਜਾਂ ਐਕਸਟੋਰਸ਼ਨ ਦਾ ਕੀ ਮਾਮਲਾ ਪਤਾ ਲੱਗ ਰਿਹਾ ਜੀ?
ਜੀ ਦੇਖੋ, ਮੈਂ MLA ਵੀ ਹੈਗਾ ਰਿਚਮੰਡ ਕੁਈਨਸਬਰੋ ਦਾ, ਬਟ ਮੈਂ official opposition critic attorney general ਦਾ ਹੈਗਾ। ਐਂਡ ਉਹਦੇ ਕਰਕੇ ਮੈਨੂੰ ਜਦੋਂ ਨੋਟਿਸ ਗਿਆ ਲਾਅ ਸੁਸਾਇਟੀ ਤੋਂ, ਵਕੀਲ ਨੇ ਮੈਨੂੰ ਰੀਚ ਆਊਟ ਕੀਤਾ ਕਿ ਦੱਸਿਆ ਤਾਂ ਤੁਹਾਨੂੰ ਪਤਾ ਹੈਗਾ ਨੋਟਿਸ ਚੱਲ ਗਿਆ ਹੈਗਾ। ਫਿਰ ਮੈਂ ਇਨਵੈਸਟੀਗੇਸ਼ਨ ਕੀਤੀ, ਮੈਂ ਪੂਰਾ ਨੋਟਿਸ ਪੜ੍ਹਿਆ ਐਂਡ ਵਕੀਲਾਂ ਨੂੰ ਧਮਕੀਆਂ ਪਹੁੰਚੀਆਂ ਹੈਗੀਆਂ। ਇਸ ਜਿਹੜਾ ਨੋਟਿਸ ਆ ਲਾਅ ਸੁਸਾਇਟੀ ਵੱਲੋਂ ਜਿਹੜਾ ਪਿਛਲੇ ਹਫਤੇ ਆਇਆ, ਉਹਦੇ ਵਿੱਚ ਇੱਦਾਂ ਨਹੀਂ ਲਿਖਿਆ ਸਿਰਫ ਇੱਕ ਵਕੀਲ ਨੂੰ ਮਿਲਿਆ ਉਹ ਧਮਕੀਆਂ, ਸਿਰਫ ਇੱਕ ਵਕੀਲ ਨੂੰ ਮਿਲੀਆਂ ਹੈਗੀਆਂ। ਇੱਦਾਂ ਦੱਸਿਆ ਗਿਆ ਹੈਗਾ ਲੋਇਰ ਵਕੀਲਾਂ ਨੂੰ ਧਮਕੀਆਂ ਮਿਲੀਆਂ ਹੈਗੀਆਂ, ਸੋ ਐਕਸਟੋਰਸ਼ਨ ਦੀਆਂ। ਐਂਡ ਉਹਨਾਂ ਨੂੰ ਦੱਸਿਆ ਗਿਆ ਹੈਗਾ ਜੇ ਤੁਹਾਨੂੰ ਮਿਲੀ ਹੈਗੀ ਹੈ, ਤੁਸੀਂ ਪੁਲਿਸ ਨੂੰ ਰਾਈਟ ਅਵੇ ਕੰਟੈਕਟ ਕਰੋ। ਐਂਡ ਪੁਲਿਸ ਦੇ ਵਿੱਚ ਹੁਣ ਪ੍ਰੋਵਿੰਸ਼ੀਅਲ ਐਕਸਟੋਰਸ਼ਨ ਟਾਸਕ ਫੋਰਸ ਵੀ ਹੈਗੀ ਆ, ਉਹਦੇ ਵਿੱਚ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵੀ ਇਨਵੋਲਵ ਹੈਗੀ ਆ। ਸੋ ਇਹ ਚੀਜ਼ ਦੱਸੀ ਗਈ ਹੈਗੀ ਆ। ਐਂਡ ਫਿਰ ਉਹ ਤੋਂ ਬਾਅਦ 'ਚ ਕੋਈ ਰਾਈਟ now ਤਾਂ ਕੋਈ ਵਿਕਟਮ ਮੇਰੇ ਕੋਲ ਨਹੀਂ ਆਏ ਹੈਗੇ, ਬਟ ਉੱਦਾਂ ਮੈਂ ਕਈ ਐਕਸਟੋਰਸ਼ਨ ਵਿਕਟਮਾਂ ਦੇ ਨਾਲ ਗੱਲ ਕਰਦਾ ਆਇਆ ਹੈਗਾ, because ਪਿਛਲੇ 6-7 ਮਹੀਨਿਆਂ ਦੇ ਵਿੱਚ ਮੈਂ ਇਸ ਫਾਈਲ ਦੇ ਉੱਤੇ ਕਾਫੀ ਐਕਟਿਵ ਹੈਗਾ ਐਂਡ ਮੈਂ ਚਾਹੁੰਦਾ ਪਬਲਿਕ ਸੇਫਟੀ ਇੰਪੋਰਟੈਂਸ ਹੋਵੇ ਐਂਡ ਕਮਿਊਨਿਟੀ ਸੇਫ ਰਹੇ, ਰਾਈਟ? ਸੋ ਯਾ ਇਹ ਹੁਣ ਮੈਂ ਜਿਹੜੇ ਵਕੀਲਾਂ ਨੇ ਮੈਨੂੰ ਹੁਣ ਕੰਟੈਕਟ ਕੀਤਾ ਹੈਗਾ, ਕਈਆਂ ਨੇ ਕੀਤਾ ਹੈਗਾ, ਜਦੋਂ ਉਹਨਾਂ ਨੇ ਨਿਊਜ਼ ਬੁਲੇਟਿਨ ਦੇਖ ਲਿਆ ਲਾਅ ਸੁਸਾਇਟੀ ਵੱਲੋਂ, ਉਹਨਾਂ ਨੂੰ ਫਿਕਰ ਹੈਗਾ। ਉਹ ਆਪ ਤਾਂ ਵਿਕਟਮ ਨਹੀਂ ਰਹੇ ਰਾਈਟ now and but ਉਹ ਕਹਿ ਰਹੇ ਹੈਗੇ ਉਹਨਾਂ ਨੂੰ ਫਿਕਰ ਹੈਗਾ, ਉਹਨਾਂ ਨੂੰ ਕੀ ਆਪਣੀ ਪ੍ਰੋਟੈਕਸ਼ਨ ਲਈ ਕੀ ਕਰਨਾ ਚਾਹੀਦਾ ਹੈਗਾ। ਸੋ ਮੈਂ ਹੁਣ ਆਨਗੋਇੰਗ ਬੇਸਿਸ 'ਤੇ ਮੈਂ ਵਕੀਲਾਂ ਦੇ ਨਾਲ ਗੱਲ ਕਰੂੰਗਾ, ਉਹਨਾਂ ਦੇ ਕੀ ਉਹਨਾਂ ਦੀ ਇਨਪੁਟ ਕੀ ਹੈਗੀ ਹੈ, ਉਹ ਕੀ ਸੋਚਦੇ ਹੈਗੇ, ਮੈਂ ਕਿੱਦਾਂ ਉਹਨਾਂ ਲਈ ਐਡਵੋਕੇਟ ਕਰ ਸਕਦਾ ਹੈਗਾ।
ਅਸੀਂ ਲਗਭਗ ਸਾਰੇ ਲੈਵਲ ਗਵਰਨਮੈਂਟ ਦੇ ਨਾਲ ਹੀ ਗੱਲਬਾਤ ਕਰਦੇ ਹਾਂ। ਤੁਸੀਂ ਇਸ ਵੇਲੇ ਵਿਰੋਧੀ ਧਿਰ ਦੇ ਵਿੱਚ ਬੈਠੇ ਹੋ, ਕ੍ਰਿਟਿਕ ਅਟਾਰਨੀ ਜਨਰਲ ਦੇ। ਤੁਹਾਨੂੰ ਕੀ ਲੱਗਦਾ ਵੀ ਜਿਹੜੀ ਪ੍ਰੋਵਿੰਸ਼ੀਅਲ ਸਰਕਾਰ ਆ ਉਹਦੇ ਵੱਲੋਂ ਕੁਛ ਕੀਤਾ ਜਾਣਾ ਚਾਹੀਦਾ ਜਿਹਦੇ ਨਾਲ ਇਹ ਸਾਰਾ ਕੁਛ ਰੁਕ ਸਕੇ? ਤੁਹਾਡਾ ਵਿਊ ਪੁਆਇੰਟ ਕੀ ਹੈ?
I think provincial government ਨੂੰ ਕਾਫੀ ਕੁਝ ਕਰਨਾ ਪੈਣਾ ਹੈਗਾ, ਰਾਈਟ? ਜੇ ਤੁਸੀਂ ਦੇਖੋ, ਅਟਰਨੀ ਜਨਰਲ ਜਿਹੜੇ BC ਸੂਬੇ ਦੇ ਹੈਗੇ ਆ, ਜੇ ਪੂਰਾ ਐਡਮਿਨਿਸਟ੍ਰੇਸ਼ਨ ਆਫ ਜਸਟਿਸ ਉਹਨਾਂ ਦੇ ਅੰਡਰ ਆ। ਉਹਦਾ ਮਤਲਬ ਕੀ ਆ? ਜਿੰਨੇ ਵੀ ਸਰਕਾਰੀ ਵਕੀਲ ਆ, ਜਿਹੜੇ ਪ੍ਰੋਸੀਕਿਊਟ ਕਰਦੇ ਆ ਰਾਈਟ now extortion ਨੂੰ, ਉਹਨਾਂ ਦੇ ਅੰਡਰ ਆ। ਐਂਡ ਜਿਹੜੀ ਕੋਰਟ ਦੀ ਸਟਾਫਿੰਗ ਆ, ਉਹ ਵੀ ਉਹਨਾਂ ਦੇ ਅੰਡਰ ਆ। ਐਂਡ ਸੋ ਜਦੋਂ ਆਪਾਂ ਕੋਈ ਲਾਅ ਦੀ ਚੇਂਜ ਦੀ ਮੰਗ ਕਰਦੇ ਹੈਗੇ ਆ, ਆਪਾਂ ਪਹਿਲਾਂ ਜਾਂਦੇ ਹੈਗੇ ਆ ਅਟਰਨੀ ਜਨਰਲ ਕੋਲ, ਫਿਰ ਉਹ ਗਾਂਹ ਜਾਂਦੇ ਹੈਗੇ ਆ ਫੈਡਰਲ ਸਰਕਾਰ ਕੋਲ। ਉਹਨਾਂ ਨੂੰ ਉਹ ਦੱਸਦੇ ਹੈਗੇ ਅਟਰਨੀ ਜਨਰਲ ਆਫ Canada ਨੂੰ, ਸਾਨੂੰ ਕੀ ਚੇਂਜਸ ਚਾਹੀਦੇ ਹੈਗੇ ਆ ਇੱਥੇ BC ਸੂਬੇ ਦੇ ਵਿੱਚ। ਸੋ ਅਟਰਨੀ ਜਨਰਲ ਦਾ ਕਾਫੀ ਰੋਲ ਇੱਥੇ ਹੈਗਾ ਐਂਡ ਸੋਲਿਸਿਟਰ ਜਨਰਲ the role ਵੀ ਹੈਗਾ, because ਜਿਹੜਾ ਪੁਲਿਸਿੰਗ ਇੱਥੇ BC ਸੂਬੇ ਦੀ ਆ, ਸੋਲਿਸਿਟਰ ਜਨਰਲ ਦੇ ਅੰਡਰ ਹੈਗੀ ਆ ਐਂਡ ਪ੍ਰੋਸੀਕਿਊਸ਼ਨ ਅੰਡਰ ਹੈਗਾ ਅਟਰਨੀ ਜਨਰਲ ਦੇ ਅੰਡਰ। ਸੋ ਇਹਨਾਂ ਦੀ ਜ਼ਿੰਮੇਵਾਰੀ ਬਹੁਤ ਆ। ਪਰ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਹੈਗਾ, ਇਹ ਹੁਣ ਤਾਈਂ ਰੀਐਕਟਿਵ ਰਹੇ ਹੈਗੇ ਆ। ਐਂਡ ਮੈਂ ਕਈ ਐਗਜ਼ਾਮਪਲ ਦਿੰਦਾ ਹੈਗਾ। ਹੁਣ ਪਿਛਲੇ, ਮੈਂ ਕਹਿ ਕੇ ਹਟਿਆ ਹੈਗਾ, ਪਿਛਲੇ 6-7 ਮਹੀਨਿਆਂ ਤੇ ਮੈਂ ਇਹ ਕੰਮ ਕਰਦਾ ਆਇਆ ਹੈਗਾ ਇਸ ਫਾਈਲ ਦੇ ਉੱਤੇ। ਐਂਡ ਕਈ ਮੈਂ ਮੰਗਾਂ ਕੀਤੀਆਂ ਸੀਗੀਆਂ ਇਹਨਾਂ ਨੂੰ। ਇੱਕ ਤਾਂ ਮੈਂ ਕਿਹਾ ਹੁਣ ਜਿਹੜੇ ਸਾਡੇ ਬੰਦੇ ਹੈਗੇ ਆ, ਕਮਿਊਨਿਟੀ ਮੈਂਬਰ ਹੈਗੇ ਆ, ਉਹ ਹੋਰ ਮੁਲਕ ਤੋਂ ਆਏ ਹੈਗੇ ਆ, ਹੁਣ ਇੱਥੇ ਆਏ ਹੈਗੇ ਕੈਨੇਡਾ। ਜਦੋਂ ਉਹਨਾਂ ਦਾ ਐਕਸਪੀਰੀਅੰਸ ਸੀਗਾ ਲਾਅ ਐਨਫੋਰਸਮੈਂਟ ਦੇ ਨਾਲ, ਪੁਲਿਸ ਦੇ ਨਾਲ, ਬੈਕ ਹੋਮ ਕੰਟਰੀ ਦੇ ਵਿੱਚ, ਉਹ ਡਿਫਰੈਂਟ ਸੀਗਾ ਉੱਥੇ। ਹੁਣ ਜਦੋਂ ਇੱਥੇ ਆਏ ਹੈਗੇ ਆ, ਇੱਕ ਇੱਥੇ ਐਕਸਪੀਰੀਅੰਸ ਡਿਫਰੈਂਟ ਹੈਗਾ। ਸੋ ਜੇ ਪਹਿਲਾਂ ਪੁਲਿਸ ਗੱਲ ਕਰਦੀ ਸੀਗੀ ਜ਼ਿਆਦਾ ਕਮਿਊਨਿਟੀ ਦੇ ਮੈਂਬਰ ਮੂਹਰੇ ਹੋਣੇ ਚਾਹੀਦੇ ਹੈਗੇ, ਸਬੂਤ ਦੇਣਾ ਚਾਹੀਦਾ ਉਹਨਾਂ ਨੂੰ। ਮੈਂ ਕਿਹਾ ਜੇ ਤੁਸੀਂ ਚਾਹੁੰਦੇ ਹੈਗੇ ਆ ਸਬੂਤ, ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਕੋਈ ਬਿਲਡਿੰਗ ਆਫ ਟਰਸਟ ਕਰਨਾ ਪੈਣਾ ਹੈਗਾ, ਦੱਸਣਾ ਪੈਣਾ ਕਮਿਊਨਿਟੀ ਨੂੰ ਇੱਥੇ ਪੁਲਿਸ ਜਿਹੜੀ ਹੈਗੀ ਆ ਗੁੱਡ ਹੈਗੀ ਆ, ਹੈਲਪ ਕਰ ਸਕਦੀ ਹੈ ਕਿ ਐਂਡ ਕਿੱਦਾਂ ਕਰ ਸਕਦੀ ਹੈਗੀ ਆ, ਐਂਡ ਫਿਰ ਉਹਦੇ ਨਾਲ ਹੈਲਪ ਹੋ ਸਕਦਾ ਹੋਰ ਸਬੂਤ ਆਉਣ ਵਾਸਤੇ। ਐਂਡ ਸੈਕੰਡਲੀ, ਇੱਕ ਮਲਟੀਲਿੰਗੁਅਲ ਟਿਪ ਲਾਈਨ ਹੋਣੀ ਚਾਹੀਦੀ ਹੈਗੀ ਆ। ਐਂਡ ਇਹ ਦੋ ਚੀਜ਼ਾਂ ਇਹਨਾਂ ਨੇ ਅਡਾਪਟ ਕਰ ਦਿੱਤੀਆਂ ਸੀਗੀਆਂ, ਬਟ ਸਿਰਫ 60 ਦਿਨਾਂ ਲਈ ਅਡਾਪਟ ਕੀਤੀਆਂ ਸੀਗੀਆਂ ਐਂਡ ਸਿਰਫ ਲੱਖ ਡਾਲਰ ਦਿੱਤਾ ਸੀ ਇਸ ਵਾਸਤੇ। ਪਰ ਇੱਕ ਹੋਰ ਮੈਂ ਮੰਗ ਕੀਤੀ ਸੀਗੀ, ਮੈਂ ਕਿਹਾ ਸੀਗਾ ਇੱਕ ਪ੍ਰੋਵਿੰਸ਼ੀਅਲੀ ਲੈਡ ਲੀਡਰਸ਼ਿਪ ਹੋਣੀ ਚਾਹੀਦੀ ਹੈਗੀ ਆ, because ਇਹ ਪਹਿਲਾਂ ਕਹਿ ਰਹੇ ਸੀਗੇ RCMP force back East ਤੋਂ ਹੈਂਡਲ ਕਰ ਰਹੀ ਸੀ ਕੋਆਰਡੀਨੇਸ਼ਨ ਆਫ ਪੁਲਿਸ ਫੋਰਸਸ ਇੱਥੇ ਲੋਕਲ ਲੈਵਲ ਤੇ। ਐਂਡ ਮੈਂ ਕਿਹਾ ਵੈਲ, ਤੁਹਾਡਾ ਵੀ ਇਨਵੋਲਵਮੈਂਟ ਕੋਈ ਹੋਣਾ ਚਾਹੀਦਾ ਹੈਗਾ, ਤੁਹਾਨੂੰ ਦੱਸਣਾ ਚਾਹੀਦਾ ਤੁਸੀਂ ਨਾਲ ਆ ਕਮਿਊਨਿਟੀ ਦੇ ਨਾਲ। ਤੇ ਜੇ ਤੁਸੀਂ ਦਿਖਾ ਲੂੰਗੇ ਕਮਿਊਨਿਟੀ ਨੂੰ ਉਹ ਤੁਸੀਂ ਨਾਲ ਹੈਗੇ ਆ, ਫਿਰ ਹੀ ਉਹ ਆਉਗੇ ਮੂਹਰੇ ਸਬੂਤ ਦੇਣ ਲਈ। ਉਹ ਕਹਿੰਦੇ ਸਾਡਾ ਸੂਬਾ ਸਾਡੇ ਨਾਲ ਖੜਾ। ਐਂਡ ਮੈਂ ਕਿਹਾ ਤੁਹਾਨੂੰ ਵੀ ਇਨਵੋਲਵ ਹੋਣਾ ਚਾਹੀਦਾ ਹੈਗਾ, ਤੁਹਾਨੂੰ ਪ੍ਰੋਵਿੰਸ਼ੀਅਲ ਲੀਡਰਸ਼ਿਪ ਲੈ ਕੇ RCMP ਨੂੰ ਨਾਲੇ ਲੋਕਲ ਪੁਲਿਸ ਫੋਰਸਾਂ ਨੂੰ ਕੋਆਰਡੀਨੇਟ ਕਰਨਾ ਚਾਹੀਦਾ ਹੈਗਾ। ਐਂਡ ਫਿਰ ਇਹਨਾਂ ਨੇ ਬਾਅਦ ਚ ਇਹ ਪਹਿਲਾਂ ਤਾਂ ਕਹਿੰਦੇ ਫੈਡਰਲੀ ਡੀਲ ਕਰੂਗੇ, ਐਂਡ ਫਿਰ ਇਹਨਾਂ ਨੇ ਸਪਟੈਂਬਰ ਦੇ ਵਿੱਚ ਅਡਾਪਟ ਕਰ ਲਿਆ ਹੈਗਾ ਜਿਹੜਾ provincial extortion task force. ਸੋ ਇਹ ਤਾਂ ਮੈਂ ਦੱਸ ਰਿਹਾ ਹੈਗਾ, ਨਾਟ ਟੂ ਕ੍ਰੈਡਿਟ ਲੈਣ ਲਈ, ਮੈਂ ਤਾਂ ਦੱਸ ਰਿਹਾ ਹੈਗਾ because ਇਹ ਸ਼ੋਅ ਕਰਦਾ ਹੈਗਾ ਇਹ ਰੀਐਕਟਿਵ ਰਹੇ ਹੈਗੇ ਆ। ਇਹਨਾਂ ਨੇ ਆਈਡੀਆ ਹੋਰ ਪਾਸਿਓਂ ਦੇਖੇ ਹੈਗੇ ਆ, ਫਿਰ ਇਹਨਾਂ ਨੇ ਅਡਾਪਟ ਕੀਤੇ ਹੈਗੇ ਆ। ਇਹਨਾਂ ਦੇ ਆਪਣੇ ਆਈਡੀਆ ਘੱਟ ਹੁੰਦੇ ਆ ਤੇ ਇਹਦਾ ਮਤਲਬ ਹੈ ਇਹ ਪ੍ਰੋਐਕਟਿਵ ਨਹੀਂ ਰਹੇ ਹੈਗੇ, ਰੀਐਕਟਿਵ। ਐਂਡ ਆਹ ਜਿਹੜੀ ਕ੍ਰਾਈਸਿਸ ਆ, ਇਹਦੇ ਵਿੱਚ ਰੀਐਕਟਿਵ ਨਹੀਂ ਹੋ ਸਕਦੇ, ਪ੍ਰੋਐਕਟਿਵ ਹੋਣਾ ਪੈਣਾ। ਕਿਉਂ? Because ਆਪਾਂ ਕਦੇ ਇੱਦਾਂ ਦਾ ਕ੍ਰਾਈਸਿਸ ਦੇਖਿਆ ਨਹੀਂ ਹੈਗਾ ਇਸ BC ਸੂਬੇ ਦੇ ਵਿੱਚ। ਸੋ ਹੁਣ ਜੇ ਆਪਾਂ ਸੋਲੂਸ਼ਨ ਲੈਣੇ ਹੈਗੇ ਆ, ਫਿਰ ਤਾਂ ਆਪਾਂ ਲੀਡਰਾਂ ਵੱਲ ਨੂੰ ਦੇਖਣਾ ਪਊਗਾ, ਕੌਣ ਹੈ ਸਾਡੀ ਸਰਕਾਰ, ਰਾਈਟ? ਐਂਡ ਉਹਨਾਂ ਨੂੰ ਲੀਡਰਸ਼ਿਪ ਸ਼ੋਅ ਕਰਨਾ ਪਊਗਾ, ਉਹਨਾਂ ਨੂੰ ਸ਼ੋਅ ਕਰਨਾ ਪਊਗਾ ਕਮਿਊਨਿਟੀ ਨੂੰ, ਆਪਾਂ ਆਹ ਚੀਜ਼ਾਂ ਕਰਨੀਆਂ ਹੈਗੀਆਂ, ਆਹ ਚੀਜ਼ਾਂ ਆਪਾਂ ਸੋਚੀਆਂ ਹੈਗੀਆਂ, ਆਪਾਂ ਜਿਹੜੇ ਸਾਡੇ EMPLOYEE ਆ ਉਹਨਾਂ ਨੂੰ ਉਹਨਾਂ ਦੇ ਨਾਲ ਕੰਸਲਟੇਸ਼ਨ, ਉਹਨਾਂ ਨੇ ਰਿਸਰਚ ਕੀਤਾ ਹੈਗਾ ਐਂਡ ਆਹ ਸੋਲੂਸ਼ਨ ਆਪਾਂ ਲੱਭੇ ਹੈਗੇ ਆ। ਇੱਦਾਂ ਥੋੜ੍ਹਾ ਹੋ ਸਕਦਾ ਹੈਗਾ ਸਿਰਫ ਆਪੋਜੀਸ਼ਨ ਮੈਂਬਰ ਗੱਲ ਕਰ ਰਿਹਾ ਹੈਗਾ, ਓਕੇ ਗੁੱਡ ਆਈਡੀਆ ਲੱਗਦਾ, ਆਪਾਂ ਅਡਾਪਟ ਕਰ ਲੈਂਦੇ ਹਾਂ। ਫਿਰ ਕੌਨਫੀਡੈਂਸ ਕਿੱਦਾਂ ਆਉਣਾ ਹੈਗਾ ਪਬਲਿਕ ਦੇ ਵਿੱਚ, ਆਮ ਪਬਲਿਕ ਦੇ ਵਿੱਚ? ਸੋ ਇਹ ਜਿਹੜੀ ਕ੍ਰਾਈਸਿਸ ਹੈ ਵੱਧਦੀ ਜਾ ਰਹੀ ਹੈਗੀ ਆ। ਹੁਣ ਵਕੀਲਾਂ ਨੂੰ ਵੀ ਧਮਕੀਆਂ ਪਹੁੰਚੀਆਂ ਹੈਗੀਆਂ। ਜਦੋਂ ਮੈਂ ਸਵਾਲ ਕੀਤਾ ਕੁਐਸਚਨ ਪੀਰੀਅਡ ਵਿੱਚ, ਇਹੀ ਮੈਨੂੰ ਦੱਸਿਆ ਗਿਆ ਹੋਰ ਇਨਫੋਰਮੇਸ਼ਨ ਨਹੀਂ ਦੇ ਸਕਦੇ ਕੋਈ ਜੇ ਜੱਜ ਜਾਂ ਗਵਾਹ ਅਫੈਕਟ ਹੋਏ ਹੈਗੇ ਆ। ਸੋ ਇਹਨਾਂ ਨੂੰ ਟਰਾਂਸਪੇਰੈਂਸੀ ਲੈਣੀ ਪੈਣੀ ਹੈਗੀ ਆ। ਜੇ ਟਰਾਂਸਪੇਰੈਂਸੀ ਨਹੀਂ ਲੈਂਦੇ ਹੈਗੇ, ਇਹਨਾਂ ਨੂੰ ਕਿੱਦਾਂ ਹੈਲਪ ਆ ਸਕਦੀ ਹੈ ਹੋਰ ਆਪੋਜੀਸ਼ਨ ਵੱਲੋਂ, ਰਾਈਟ?
ਇਹ ਟਰਾਂਸਪੇਰੈਂਸੀ ਇਹ ਦੱਸਦੇ ਕਿਉਂ ਨੇ ਵੀ ਕਿਹਨੂੰ ਧਮਕੀ ਆਈ ਤੇ ਹੋਇਆ ਕੀ ਅਸਲ ਦੇ ਵਿੱਚ?
ਵੈਲ, ਇਹ ਐਕਸਕਿਊਜ਼ ਤਾਂ ਬਣਾ ਲੈਂਦੇ ਆ, ਓਕੇ ਕੋਈ ਇਨਵੈਸਟੀਗੇਸ਼ਨ ਦੇ ਵਿੱਚ, ਕਾਰਵਾਈ ਦੇ ਵਿੱਚ ਫਰਕ ਪੈ ਸਕਦਾ ਜਿਹੜਾ ਕੋਈ ਕੇਸ ਕੋਰਟ ਦੇ ਸਾਹਮਣੇ ਸ਼ਾਇਦ ਜਾਣ ਵਾਲਾ ਹੈਗਾ। ਪਰ ਗੱਲ ਇਹ ਹੈਗੀ ਹੈ, ਜਿਹੜਾ ਸਵਾਲ ਮੈਂ ਕੀਤਾ ਸੀਗਾ ਕੁਐਸਚਨ ਪੀਰੀਅਡ ਦੇ ਵਿੱਚ, ਮੈਂ ਕੋਈ ਖਾਸ ਕੇਸ ਬਾਰੇ ਨਹੀਂ ਪੁੱਛਿਆ ਸੀਗਾ। ਮੈਂ ਸਿਰਫ ਪੁੱਛਿਆ ਸੀਗਾ ਕੋਈ ਜੱਜਾਂ ਜਾਂ ਗਵਾਹਾਂ 'ਤੇ ਤਾਂ ਨਹੀਂ ਅਸਰ ਪਿਆ ਹੈਗਾ BC ਸੂਬੇ ਦੇ ਵਿੱਚ ਕਿਸੇ ਨੇ। ਮੈਂ ਇਹ ਨਹੀਂ ਪੁੱਛਿਆ ਤਾਂ ਮੈਨੂੰ ਨਾਂ ਦੱਸੋ ਕਿਸੇ ਦੇ, ਰਾਈਟ? ਜੇ ਮੈਂ ਨਾਂ ਪੁੱਛਦਾ ਸ਼ਾਇਦ ਫਿਰ ਕੋਈ ਕੇਸ ਦੇ ਵਿੱਚ ਫਰਕ ਪੈ ਸਕਦਾ ਸੀਗਾ, ਪਰ ਮੈਂ ਨਾਂ ਦਾ ਤਾਂ ਨਹੀਂ ਮੈਂ ਪੁੱਛਿਆ ਸੀ। ਮੈਂ ਤਾਂ ਕਿਹਾ ਜਨਰਲ ਕੈਟਾਗਰੀ। ਇਹਦਾ ਇਹ ਇੱਦਾਂ ਹੀ ਮਤਲਬ ਹੈ, ਜੇ ਫੋਰ ਐਗਜ਼ਾਮਪਲ ਕੋਈ ਕਹਿੰਦਾ ਕੋਈ ਕੰਸਟਰਕਸ਼ਨ ਇੰਡਸਟਰੀ ਦੇ ਉੱਤੇ ਤਾਂ ਨਹੀਂ ਅਸਰ ਪਿਆ ਹੈਗਾ, ਉਹ ਕੇਸ ਦੇ ਨਾਲ ਕੀ ਫਰਕ ਪੈਣਾ ਹੈਗਾ? ਸੋ ਟਰਾਂਸਪੇਰੈਂਸੀ ਦੇ ਮਤਲਬ ਹੈ ਓਨੈਸਟਲੀ ਸਾਨੂੰ ਦੱਸਣ ਕੀ ਪ੍ਰੋਗਰੈਸ ਹੈਗਾ, ਫਿਰ ਕਮਿਊਨਿਟੀ ਨੂੰ ਵੀ ਲੱਗੂਗਾ ਓਕੇ ਇਹਦੇ ਵਿੱਚ ਕੋਈ ਹੱਲ ਹੈਗਾ। ਹੁਣ ਮੈਨੂੰ ਫੋਨ ਕਾਲ ਆਉਂਦੇ ਹੈਗੇ ਆ, ਜਿਹੜੇ ਵਿਕਟਮ ਹੈਗੇ ਆ, ਉਹ ਮੇਰੇ ਨਾਲ ਗੱਲ ਕਰਦੇ ਹੈਗੇ ਆ। ਉਹ ਤੇ ਤਾਂ ਕਈ ਕਾਮਯਾਬ ਬਿਜ਼ਨਸ ਪੀਪਲ ਹੈਗੇ ਆ ਐਂਡ ਉਹ ਡਰੇ ਪਏ ਆ। ਉਹ ਕਹਿੰਦੇ ਕੀ ਹੋ ਰਿਹਾ? ਉਹ ਤਾਂ ਉਹ ਤਾਂ ਉਹਨਾਂ ਨੂੰ ਸੁਣ ਕੇ ਤਰਸ ਆਉਂਦਾ ਹੈਗਾ, because ਉਹਨਾਂ ਦੇ ਇੰਨਾ ਡਰ ਫੈਲਿਆ ਪਿਆ ਹੈਗਾ ਉਹਨਾਂ ਦੇ ਵਿੱਚ। ਐਂਡ ਬੰਦਾ ਕਹਿੰਦਾ ਓਕੇ, ਹੈਲਪ ਕਰਨਾ ਚਾਹੁੰਦਾ ਬੰਦਾ, ਪਰ ਮੇਰੇ ਵੀ ਹੱਥ ਥੋੜ੍ਹੇ ਟਾਈਡ ਆ because ਮੈਂ ਆਪੋਜੀਸ਼ਨ ਦੇ ਵਿੱਚ ਆ। ਜਿਹੜੀ ਸਾਡੀ ਪ੍ਰੋਵਿੰਸ਼ੀਅਲ ਗਵਰਨਮੈਂਟ ਇਹ ਬਜਟ ਕੰਟਰੋਲ ਕਰਦੀ ਆ, ਇਹ ਰਿਸੋਰਸ ਕੰਟਰੋਲ ਕਰਦੀ ਹੈਗੀ ਆ। ਸੋ ਮੈਂ ਇਹਨਾਂ ਨੂੰ ਪੁਸ਼ ਕਰ ਸਕਦਾ, ਪੁਸ਼, ਐਂਡ ਉਹ ਮੈਂ ਕਰਦਾ ਆਇਆ ਹੈਗਾ। ਸੋ ਆਪੋਜੀਸ਼ਨ ਦਾ ਇਹ ਹੁੰਦਾ, ਤੁਸੀਂ ਕਿਉਂ ਨਹੀਂ ਇੰਨੀ ਐਕਟਿਵ ਹੈਗੇ? ਮੈਨੂੰ ਪਤਾ ਨਹੀਂ ਲੱਗਦਾ ਹੈਗਾ ਇਹ ਕਿਉਂ ਰੀਐਕਟਿਵ ਆ, ਟਰਾਂਸਪੇਰੈਂਸੀ ਕਿਉਂ ਨਹੀਂ ਹੈਗੀ। ਇਹ ਟੂਲ ਲਈ ਪੁਸ਼ ਕਰ ਸਕਦੇ ਹੈਗੇ ਆ। ਸੋ ਇੱਕ ਜਿਹੜਾ ਟੂਲ ਮੈਂ ਪੁਸ਼ ਕਰ ਰਿਹਾ ਹੈਗਾ, ਮੈਂ ਕਹਿੰਦਾ ਹੈਗਾ ਜਿਹੜਾ ਐਕਸਟੋਰਸ਼ਨ ਅਫੈਂਸ ਜਾਂ ਟੈਰਰਿਜ਼ਮ ਅਫੈਂਸ ਬਣਾਉਣਾ ਚਾਹੀਦਾ ਹੈਗਾ। ਉਹ ਕਿਉਂ ਮੈਂ ਕਹਿ ਰਿਹਾ? ਮੈਨੂੰ ਜਵਾਬ ਇਹਨਾਂ ਨੇ ਦਿੱਤਾ ਸੀਗਾ, ਕਿਹਾ ਸੀਗਾ ਵੈਲ ਉਹਦੀ ਕੋਈ ਲੋੜ ਨਹੀਂ, ਇਹਨਾਂ ਨੇ ਆਲਰੇਡੀ ਫੋਰਨ ਗੈਂਗ ਨੂੰ ਬਣਾਤਾ ਹੈਗਾ ਟੈਰਰਿਸਟ ਆਰਗੇਨਾਈਜੇਸ਼ਨ। ਪਰ ਮੈਂ ਕਿਹਾ ਜਿਹੜੇ ਐਫੀਲੀਏਟ ਜਾਂ ਕਾਪੀ ਕੈਟ, ਸਿਰਫ ਤੁਸੀਂ ਉਹਨਾਂ ਨੂੰ ਤਾਂ ਫੜੋਗੇ ਜੇ ਤੁਸੀਂ ਫੋਰ ਐਗਜ਼ਾਮਪਲ ਇੱਕ ਜਨਰਲ ਡੈਫੀਨੇਸ਼ਨ ਬਣਾਤਾ ਆਫ ਟੈਰਰਿਸਟ ਆਰਗੇਨਾਈਜੇਸ਼ਨ, ਉਹਦੇ ਵਿੱਚ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਆ, ਆਮ ਕ੍ਰਿਮੀਨਲ ਨਹੀਂ, ਜਿਹੜੇ ਆਰਗੇਨਾਈਜ਼ਡ ਇਕੱਠੇ ਹੋ ਕੇ ਆਰਗੇਨਾਈਜ਼ਡ, ਐਂਡ ਉਹਨਾਂ ਦਾ ਇਹ ਆ ਜਨਰਲ ਕਮਿਊਨਿਟੀ ਨੂੰ ਉਹਨਾਂ ਦੇ ਵਿੱਚ ਡਰ ਪਾਉਣ, ਉਹ ਡਰ ਪਾਉਂਦੇ ਹੈਗੇ ਆ ਐਂਡ ਉਹ ਤੋਂ ਇਲਾਵਾ ਪੈਸੇ ਵੀ ਮੰਗਦੇ ਹੈਗੇ ਆ। ਜੇ ਇੱਦਾਂ ਦਾ ਕੋਈ ਕੈਟੇਗਰਾਈਜੇਸ਼ਨ ਹੈਗਾ, ਉਹਨਾਂ ਨੂੰ ਆਟੋਮੈਟਿਕਲੀ ਗਿਣਿਆ ਜਾਣਾ ਚਾਹੀਦਾ ਹੈਗਾ ਐਜ਼ ਟੈਰਰਿਸਟ ਆਰਗੇਨਾਈਜੇਸ਼ਨ। ਐਂਡ ਜੇ ਗਿਣਿਆ ਜਾਂਦਾ ਹੈਗਾ, ਫਿਰ ਉਹਨਾਂ ਦੇ ਉਹ ਟੈਰਰਿਜ਼ਮ ਅਫੈਂਸ ਹੋਣਾ ਚਾਹੀਦਾ ਹੈਗਾ, because ਉਹਦੇ ਨਾਲ ਐਕਸਟਰਾ ਬਹੁਤ ਜ਼ਿਆਦਾ ਟੂਲ ਹੋਣੇ ਹੈਗੇ ਆ। ਐਂਡ ਜਿਹੜੀ ਹੁਣ ਪੁਲਿਸ ਕਹਿੰਦੀ ਹੈਗੀ ਆ, ਇੱਕ ਚੀਜ਼ ਕਹਿੰਦੀ ਹੈਗੀ ਆ, ਜਿਹੜੇ ਕਹਿੰਦੇ ਆਪਾਂ ਤਾਂ ਫੜ ਲੈਂਦੇ ਆ ਬਟ ਚਾਰਜ ਨਹੀਂ ਲੱਗਦੇ ਹੈਗੇ। ਚਾਰਜ ਤਾਂ ਨਹੀਂ ਲੱਗਦੇ ਹੈਗੇ, ਇੰਨਾ ਜ਼ਿਆਦਾ ਸਬੂਤ ਨਹੀਂ ਹੈਗਾ ਕੋਈ। ਪਰ ਉਹ ਜਿਹੜਾ ਟੈਰਰਿਜ਼ਮ ਅਫੈਂਸ ਦੇ ਵਿੱਚ ਆ, ਉਹਦੇ ਵਿੱਚ ਇੱਕ ਚੀਜ਼ ਹੈਗੀ ਆ, ਪੀਸ ਬਾਂਡ ਵੀ ਹੈਗੀ ਆ। ਉਹਦੇ ਵਿੱਚ ਹੁੰਦਾ ਜੇ ਸਰਕਾਰੀ ਵਕੀਲਾਂ ਨੂੰ ਲੱਗਦਾ ਕੋਈ ਰੀਜ਼ਨੇਬਲ ਗਰਾਊਂਡਸ ਆਫ ਸਸਪੀਸ਼ਨ ਆ, ਸ਼ੱਕ ਆ, ਤਾਂ ਸਬੂਤ ਥੋੜ੍ਹੇ ਦੇਖ ਕੇ ਲੱਗਦਾ ਹੈਗਾ ਸ਼ੱਕ ਹੈਗੀ ਆ, ਉਹ ਜਿਹੜੇ ਬੰਦੇ ਆ ਸ਼ਾਇਦ ਕ੍ਰਿਮੀਨਲ ਐਕਸਟੋਰਸ਼ਨ ਦੇ ਵਿੱਚ ਇਨਵੋਲਵਡ ਆ ਆਰਗੇਨਾਈਜ਼ ਤਰੀਕੇ ਦੇ ਨਾਲ, ਉਹ ਫਿਰ ਫੜੇ ਜਾ ਸਕਦੇ। ਉਹਨਾਂ ਨੂੰ ਕਹਿ ਸਕਦੇ ਆ ਤੁਸੀਂ ਪੀਸ ਬਾਂਡ ਐਂਟਰ ਕਰਨਾ ਜਾਂ ਨਹੀਂ ਕਰਨਾ ਹੈਗਾ। ਜੇ ਉਹ ਨਹੀਂ ਐਂਟਰ ਕਰਦੇ, ਫਿਰ ਉਹਨਾਂ 'ਤੇ ਚਾਰਜ ਹੋ ਸਕਦਾ। ਜੇ ਉਹ ਐਂਟਰ ਕਰਦੇ ਹੈਗੇ, ਫਿਰ ਸ਼ਰਤਾਂ ਲੱਗ ਜਾਂਦੀਆਂ, ਪਰ ਜੇ ਉਹ ਬ੍ਰੇਕ ਕਰਦੇ ਆ, ਫਿਰ ਉਹਨਾਂ 'ਤੇ ਚਾਰਜ ਲੱਗ ਸਕਦਾ ਹੈਗਾ, ਰਾਈਟ? ਸੋ ਬੇਸਿਕਲੀ ਉਹ ਡੀਲ ਕਰ ਸਕਦਾ ਹੈਗਾ ਜਿਹੜੇ ਹੁਣ ਕੰਪਲੇਂਟ ਜਾਂ ਚਾਰਜ ਕਿਉਂ ਨਹੀਂ ਇੰਨੇ ਹੈਗੇ ਆ, ਰਾਈਟ? ਸੋ ਕਈ ਇਹ ਸਿਰਫ ਅਟਾਰਨੀ ਜਨਰਲ ਐਕਟਿਵ ਨਹੀਂ ਹੈਗੇ BC ਸੂਬੇ ਦੇ। ਐਂਡ ਮੈਂ ਹੁਣ ਪੰਜਾਬੀ ਕਮਿਊਨਿਟੀ ਤੋਂ ਹੈਗਾ, ਮੈਨੂੰ ਫੀਲ ਹੁੰਦਾ ਹੈਗਾ ਕਿਉਂ ਨਹੀਂ ਕਰ ਰਹੇ ਹੈਗੇ। ਉਹ ਵੀ ਆਪ ਵੀ ਸਾਊਥ ਏਸ਼ੀਅਨ ਹੈਗੇ ਆ, ਉਹਨਾਂ ਨੂੰ ਕਰਨਾ ਚਾਹੀਦਾ ਹੈਗਾ, ਰਾਈਟ? ਸੋ ਮੈਂ ਆਪਣੀ ਆਵਾਜ਼ ਚੱਕੀ ਜਾਊਂਗਾ। ਐਂਡ ਸੋ ਇਹ ਤਦ ਹੀ ਇਹਦੇ ਵਿੱਚ ਕੋਈ ਸੋਲੂਸ਼ਨ ਆਊਗਾ ਜਦੋਂ ਆਪਾਂ ਸਖਤੀ ਦੇ ਨਾਲ ਜਿੰਨੇ ਟੂਲ ਹੈਗੇ ਆ ਸਾਰੇ ਆਪਾਂ ਅਪਲਾਈ ਕਰੂਗੇ।
ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ, thank you very much. ਦੋਸਤੋ, ਸਟੀਵ ਕੁਨਰ ਹੋਣਾਂ ਨਾਲ ਅਸੀਂ ਗੱਲਬਾਤ ਕੀਤੀ। ਕਦੇ ਪੁਲਿਸ ਥਾਣਾ, ਕਦੇ ਰੇਡੀਓ ਸਟੇਸ਼ਨ ਤੇ ਕਦੇ ਵਕੀਲ। ਮਾਮਲਾ ਬਹੁਤ ਗੰਭੀਰ ਆ। ਪਹਿਲਾਂ ਇੱਥੇ ਇੱਦਾਂ ਕਦੇ ਹੋਇਆ ਨਹੀਂ, ਹੁਣ ਹੋ ਰਿਹਾ। ਅਸੀਂ ਵੱਖ-ਵੱਖ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ, ਚੁਣੇ ਹੋਏ ਨੁਮਾਇੰਦਿਆਂ ਦੇ ਨਾਲ ਗੱਲਬਾਤ ਕਰਕੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਮਿਤ ਪਨੇਸਰ ਨਾਲ ਜਿਸ ਕਾਰਨ ਚੈਨਲ ਪੰਜਾਬੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।